ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਬਾਈ ਰਾਜਵੀਰ ਜਵੰਦੇ ਦੀ ਹਾਲਤ ਨਾਜ਼ੁਕ ਹੈ। ਕਈ ਮੇਰੇ ਦੋਸਤ ਮਿੱਤਰ, ਮੇਰੇ ਭੈਣ ਭਰਾ, ਮੈਨੂੰ ਬੜਾ ਦੁੱਖ ਹੁੰਦਾ ਹੈ, ਗਲਤ ਫੋਟੋਆਂ ਲਾ ਕੇ, ਆਰ ਆਈ ਪੀ ਲਿਖ ਕੇ ਆਪਣੀ ਟੀ ਆਰ ਪੀ ਲਈ, ਆਪਣੇ ਵਿਊ ਦੇ ਲਈ ਪੋਸਟਾਂ ਪਾ ਰਹੇ ਨੇ। ਮੈਂ ਦੋਵੇਂ ਹੱਥ ਜੋੜ ਕੇ ਰਿਕੁਐਸਟ ਕਰਦਾ ਬਾਈ, ਪਲੀਜ਼ ਇੱਦਾਂ ਨਾ ਕਰੋ। ਮੇਰੀ ਗੱਲ ਹੋਈ ਹੈ ਹੁਣੇ ਕਨਵਰ ਅਗਰਵਾਲ ਬਾਈ ਉਹਨਾਂ ਨਾਲ, ਜਿਹੜੇ ਕਿ ਹਸਪੀਟਲ ਦੇ ਵਿੱਚ ਮੌਜੂਦ ਨੇ। ਉਹਨਾਂ ਦੀ ਹਾਲਤ ਇੰਪਰੂਵ ਹੋਈ ਹੈ ਥੋੜ੍ਹੀ ਜਿਹੀ ਪਹਿਲਾਂ ਤੋਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਸਾਡੀ ਸੇਵਾ ਚੱਲ ਰਹੀ ਹੈ ਇੱਧਰ ਡੇਰਾ ਬਾਬਾ ਨਾਨਕ ਸਾਈਡ, ਪਿੰਡ ਪੱਖੋਕੇ, ਟਾਹਲੀ ਸਾਹਿਬ, ਕਰਤਾਰਪੁਰ ਕੋਰੀਡੋਰ ਦੇ ਲਾਗੇ, ਤੇ ਉਹ ਸੇਵਾ ਲਗਾਤਾਰ ਸਾਡੇ ਟੀਮ ਹੈ ਉੱਥੇ ਕਰ ਰਹੀ ਹੈ। ਡੀਜ਼ਲ ਦੀ ਸੇਵਾ ਹੈ ਜਾਂ ਟਰੈਕਟਰ ਕਈ ਮੇਰੇ ਭਰਾ ਲੈ ਕੇ ਲੱਗੇ ਹੋਏ ਹੈ। ਕੱਲ੍ਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਆਪਾਂ ਦਰਬਾਰ ਸਾਹਿਬ ਵੀ ਪਹੁੰਚੇ ਸੀਗੇ ਅਰਦਾਸ ਕਰਨ ਦੇ ਲਈ, ਔਰ ਤੁਸੀਂ ਵੀ ਸਾਰੇ ਦੁਆ ਕਰ ਰਹੇ ਹੋ, ਅਰਦਾਸ ਕਰ ਰਹੇ ਹੋ। ਹੁਣ ਬਾਈ ਨੂੰ ਤੁਹਾਡੀਆਂ ਅਰਦਾਸਾਂ ਦੀ ਲੋੜ ਹੈ ਸਭ ਤੋਂ ਵੱਧ। ਸਾਰੇ ਜਣੇ ਇਕੱਠੇ ਹੋ ਕੇ ਪਲੀਜ਼ ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਰਾਜਵੀਰ ਬਾਈ ਦੀ ਸਿਹਤਯਾਬੀ ਲਈ। ਪਲੀਜ਼ ਗਲਤ ਅਫਵਾਹਾਂ ਨਾ ਫੈਲਾਓ। ਦੋਵੇਂ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਬਾਈ ਦੀ ਹਾਲਤ ਹਜੇ ਠੀਕ ਹੈ ਤੇ ਅਫਵਾਹਾਂ ਨਾ ਫੈਲਾਓ ਪਲੀਜ਼। ਸਾਰਿਆਂ ਦਾ ਧੰਨਵਾਦ, thank you so much. ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਬਾਈ ਰਾਜਵੀਰ ਜਵੰਦੇ ਦੀ ਹਾਲਤ ਨਾਜ਼ੁਕ ਹੈ। ਕਈ ਮੇਰੇ ਦੋਸਤ ਮਿੱਤਰ, ਮੇਰੇ ਭੈਣ ਭਰਾ, ਮੈਨੂੰ ਬੜਾ ਦੁੱਖ ਹੁੰਦਾ ਹੈ, ਗਲਤ ਫੋਟੋਆਂ ਲਾ ਕੇ, ਆਰ ਆਈ ਪੀ ਲਿਖ ਕੇ ਆਪਣੀ ਟੀ ਆਰ ਪੀ ਲਈ, ਆਪਣੇ ਵਿਊ ਦੇ ਲਈ ਪੋਸਟਾਂ ਪਾ ਰਹੇ ਨੇ। ਮੈਂ ਦੋਵੇਂ ਹੱਥ ਜੋੜ ਕੇ ਰਿਕੁਐਸਟ ਕਰਦਾ ਬਾਈ, ਪਲੀਜ਼ ਇੱਦਾਂ ਨਾ ਕਰੋ। ਮੇਰੀ ਗੱਲ ਹੋਈ ਹੈ ਹੁਣੇ ਕਨਵਰ ਅਗਰਵਾਲ ਬਾਈ ਉਹਨਾਂ ਨਾਲ, ਜਿਹੜੇ ਕਿ ਹਸਪੀਟਲ ਦੇ ਵਿੱਚ ਮੌਜੂਦ ਨੇ। ਉਹਨਾਂ ਦੀ ਹਾਲਤ ਇੰਪਰੂਵ ਹੋਈ ਹੈ ਥੋੜ੍ਹੀ ਜਿਹੀ ਪਹਿਲਾਂ ਤੋਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਸਾਡੀ ਸੇਵਾ ਚੱਲ ਰਹੀ ਹੈ ਇੱਧਰ ਡੇਰਾ ਬਾਬਾ ਨਾਨਕ ਸਾਈਡ, ਪਿੰਡ ਪੱਖੋਕੇ, ਟਾਹਲੀ ਸਾਹਿਬ, ਕਰਤਾਰਪੁਰ ਕੋਰੀਡੋਰ ਦੇ ਲਾਗੇ, ਤੇ ਉਹ ਸੇਵਾ ਲਗਾਤਾਰ ਸਾਡੇ ਟੀਮ ਹੈ ਉੱਥੇ ਕਰ ਰਹੀ ਹੈ। ਡੀਜ਼ਲ ਦੀ ਸੇਵਾ ਹੈ ਜਾਂ ਟਰੈਕਟਰ ਕਈ ਮੇਰੇ ਭਰਾ ਲੈ ਕੇ ਲੱਗੇ ਹੋਏ ਹੈ। ਕੱਲ੍ਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਆਪਾਂ ਦਰਬਾਰ ਸਾਹਿਬ ਵੀ ਪਹੁੰਚੇ ਸੀਗੇ ਅਰਦਾਸ ਕਰਨ ਦੇ ਲਈ, ਔਰ ਤੁਸੀਂ ਵੀ ਸਾਰੇ ਦੁਆ ਕਰ ਰਹੇ ਹੋ, ਅਰਦਾਸ ਕਰ ਰਹੇ ਹੋ। ਹੁਣ ਬਾਈ ਨੂੰ ਤੁਹਾਡੀਆਂ ਅਰਦਾਸਾਂ ਦੀ ਲੋੜ ਹੈ ਸਭ ਤੋਂ ਵੱਧ। ਸਾਰੇ ਜਣੇ ਇਕੱਠੇ ਹੋ ਕੇ ਪਲੀਜ਼ ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਰਾਜਵੀਰ ਬਾਈ ਦੀ ਸਿਹਤਯਾਬੀ ਲਈ। ਪਲੀਜ਼ ਗਲਤ ਅਫਵਾਹਾਂ ਨਾ ਫੈਲਾਓ। ਦੋਵੇਂ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਬਾਈ ਦੀ ਹਾਲਤ ਹਜੇ ਠੀਕ ਹੈ ਤੇ ਅਫਵਾਹਾਂ ਨਾ ਫੈਲਾਓ ਪਲੀਜ਼। ਸਾਰਿਆਂ ਦਾ ਧੰਨਵਾਦ, thank you so much.
ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਬਾਈ ਰਾਜਵੀਰ ਜਵੰਦੇ ਦੀ ਹਾਲਤ ਨਾਜ਼ੁਕ ਹੈ। ਕਈ ਮੇਰੇ ਦੋਸਤ ਮਿੱਤਰ, ਮੇਰੇ ਭੈਣ ਭਰਾ, ਮੈਨੂੰ ਬੜਾ ਦੁੱਖ ਹੁੰਦਾ ਹੈ, ਗਲਤ ਫੋਟੋਆਂ ਲਾ ਕੇ, ਆਰ ਆਈ ਪੀ ਲਿਖ ਕੇ ਆਪਣੀ ਟੀ ਆਰ ਪੀ ਲਈ, ਆਪਣੇ ਵਿਊ ਦੇ ਲਈ ਪੋਸਟਾਂ ਪਾ ਰਹੇ ਨੇ। ਮੈਂ ਦੋਵੇਂ ਹੱਥ ਜੋੜ ਕੇ ਰਿਕੁਐਸਟ ਕਰਦਾ ਬਾਈ, ਪਲੀਜ਼ ਇਦਾਂ ਨਾ ਕਰੋ। ਮੇਰੀ ਗੱਲ ਹੋਈ ਹੈ ਹੁਣੇ ਕਨਵਰ ਅਗਰਵਾਲ ਬਾਈ ਉਹਨਾਂ ਨਾਲ, ਜਿਹੜੇ ਕਿ ਹਸਪੀਟਲ ਦੇ ਵਿੱਚ ਮੌਜੂਦ ਨੇ। ਉਹਨਾਂ ਦੀ ਹਾਲਤ ਇੰਪਰੂਵ ਹੋਈ ਹੈ ਥੋੜੀ ਜਿਹੀ ਪਹਿਲਾਂ ਤੋਂ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਸਾਡੀ ਸੇਵਾ ਚੱਲ ਰਹੀ ਹੈ ਇੱਧਰ ਡੇਰਾ ਬਾਬਾ ਨਾਨਕ ਸਾਈਡ, ਪਿੰਡ ਪੱਖੋਕੇ, ਟਾਹਲੀ ਸਾਹਿਬ, ਕਰਤਾਰਪੁਰ ਕੋਰੀਡੋਰ ਦੇ ਲਾਗੇ, ਤੇ ਉਹ ਸੇਵਾ ਲਗਾਤਾਰ ਸਾਡੇ ਟੀਮ ਹੈ ਉੱਥੇ ਕਰ ਰਹੀ ਹੈ। ਡੀਜ਼ਲ ਦੀ ਸੇਵਾ ਹੈ ਜਾਂ ਟਰੈਕਟਰ ਕਈ ਮੇਰੇ ਭਰਾ ਲੈ ਕੇ ਲੱਗੇ ਹੋਏ ਹੈ। ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਆਪਾਂ ਦਰਬਾਰ ਸਾਹਿਬ ਵੀ ਪਹੁੰਚੇ ਸੀਗੇ ਅਰਦਾਸ ਕਰਨ ਦੇ ਲਈ, ਔਰ ਤੁਸੀਂ ਵੀ ਸਾਰੇ ਦੁਆ ਕਰ ਰਹੇ ਹੋ, ਅਰਦਾਸ ਕਰ ਰਹੇ ਹੋ। ਹੁਣ ਬਾਈ ਨੂੰ ਤੁਹਾਡੀਆਂ ਅਰਦਾਸਾਂ ਦੀ ਲੋੜ ਹੈ ਸਭ ਤੋਂ ਵੱਧ। ਸਾਰੇ ਜਣੇ ਇਕੱਠੇ ਹੋ ਕੇ ਪਲੀਜ਼ ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਰਾਜਵੀਰ ਬਾਈ ਦੀ ਸਿਹਤਯਾਬੀ ਲਈ। ਪਲੀਜ਼ ਗਲਤ ਅਫਵਾਹਾਂ ਨਾ ਫੈਲਾਓ। ਦੋਵੇਂ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਬਾਈ ਦੀ ਹਾਲਤ ਹਜੇ ਠੀਕ ਹੈ ਤੇ ਅਫਵਾਹਾਂ ਨਾ ਫੈਲਾਓ ਪਲੀਜ਼। ਸਾਰਿਆਂ ਦਾ ਧੰਨਵਾਦ, thank you so much.